ਦੋਸਤ, ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ।
ਜੀ।
ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਨਹੀਂ।
ਜੀ।
ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
ਦੋ ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ ਵੰਡਣ ਜੀ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ ਤਿੰਨ ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ ਉਹਦੇ ਤੇ ਪਰਚਾ ਦੇ ਦਿੰਦੇ ਆ।
ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ, ਅਹ, ਹੈਬੋਵਾਲ ਥਾਣੇ ਦੇ ਵਿੱਚ ਹੈ, ਤੁਹਾਡੀ ਨੌਲੇਜ 'ਚ?
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ, ਜਿੱਥੇ ਜਿੱਥੇ ਵਧੀਕੀ ਹੁੰਦੀ ਹੈ ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ ਉਹਦੇ ਅਗੇਂਸਟ ਪਰਚਾ ਕਰਦਾ।
ਜੀ। ਜੀ, ਕਹਿੰਦੇ ਇੱਕ ਕਾ- ਨੌ ਕੋਈ ਥੈਲੀਆਂ ਮਿਲੀਆਂ ਵਾ, ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਆਪ ਰੱਖਤਾ ਹੋਣਾ ਇਹਨਾਂ ਨੇ,
ਜੀ।
ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ ਵਾਲੇ ਵੀ ਧੱਕਮ?
ਕਿਉਂਕਿ ਧੱਕਾ ਕਈ ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਜੀ, ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ? ਲਖਨ
ਲਖਨ, ਇਹ ਤੁਹਾਡਾ ਵਰਕਰ ਹੈ ਜੀ ਕਾਂਗਰਸ?
ਵਰਕਰ ਵਰਕਰ ਉਹਨੇ ਹੀ ਪਕੜਿਆ ਯਾਰ ਪਹਿਲਾਂ ਰਾਸ਼ਨ ਯਾਰ, ਯਾਰ ਉਹਨੇ ਹੀ ਪਕੜਿਆ ਰਾਸ਼ਨ
ਅੱਛਾ ਜੀ, ਐ- ਐਕਟਿਵਾ ਸੀਗੀ, ਇੱਕ ਵੀਡੀਓ ਵੀ ਵਾਇਰਲ ਹੋਈ ਹੈ
ਤੇ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ।
ਯਾਰ। ਤੇ ਹਲੇ ਕਸਰ ਹੈ ਕੋਈ?
ਜੀ।
ਹਲੇ ਲੱਗਦਾ ਹੀ ਹੈ।
ਤੇ ਹੁਣ ਹਜੇ ਵੋਟਾਂ ਹੋਣੀਆਂ ਉੱਨੀ ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣੀ ਇਦਾਂ ਹੋ ਰਿਹਾ
ਹਜੇ ਰਾਤ ਪਈ ਹੈ, ਬਾਕੀ ਲੱਗਦਾ ਵੀ।
ਮੈਂ ਕਿਹਾ ਜੀ ਸਾਰੀ ਰਾਤ ਲੜਾਈ ਚੱਲੂਗੀ
ਜੀ? ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ
ਸਭ। ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ।
ਜੀ।
ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਹੈ, ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੋਕਣਾ ਕਿਵੇਂ, ਸਵਾਲ ਇਸ ਗੱਲ ਦਾ ਸਿਰਫ।
ਜੀ। ਜੀ।
ਆਸ਼ੂ ਜੀ, ਤੁਹਾਨੂੰ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ? ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ ਆਯੋਗ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ।
ਜਵਾਹਰ ਨਗਰ ਕੈਂਪ ਦਾ ਏਰੀਆ ਜੀ ਇਹ। ਇੱਥੇ ਅੱਜ ਸਾਡੇ ਬੰਦਿਆਂ ਨੂੰ ਦਫ਼ਤਰ ਦੇ ਵਿੱਚੋਂ ਕੱਢ ਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਸੀ, ਤਾਂ ਕਰਕੇ ਇੱਥੇ ਇਕੱਠ ਹੋਇਆ। ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ। ਸਾਡੇ ਮੁੰਡੇ ਨੇ ਉਧਰਲੇ ਪਾਸੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਰਾਸ਼ਨ ਵੰਡਦੇ ਹੋਏ ਰੰਗੇ ਹੱਥੀਂ ਫੜਿਆ। ਉਹਦੀ ਖੁੰਦਕ ਕੱਢਣ ਵਾਸਤੇ
ਪਾਈ ਹੋਈ ਕਹਿੰਦੇ ਘੜੀਸ ਕੇ ਲਿਜਾਇਆ ਜਾ ਰਿਹਾ ਕਿਸੇ ਨੂੰ।
ਇੱਥੋਂ ਦਫ਼ਤਰ ਦਾ ਤਾਲਾ ਭੰਨ ਕੇ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਦਫ਼ਤਰ, ਆਹ ਸਾਹਮਣੇ ਦਫ਼ਤਰ ਹੈ ਜੀ, ਇਹ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਗਿਆ।
ਇਹ ਕਿੰਨਾ ਦਾ ਦਫ਼ਤਰ, ਕਿੰਨਾ ਦਾ ਇਹ?
ਇਸ ਦਫ਼ਤਰ ਦੇ ਬਾਹਰ ਉਹਨੂੰ ਤਾਲਾ ਤੋੜ ਕੇ ਬਾਹਰ ਖਿੱਚਿਆ ਮੁੰਡੇ ਨੂੰ। ਅੰਦਰ ਚਾਰ ਪੰਜ ਮੁੰਡੇ ਬੈਠੇ ਸੀ ਪੰਜਾਬ ਪੁਲਿਸ ਦੇ ਬੰਦਿਆਂ ਨੇ।
ਕਿੰਨਾ ਨੇ ਖਿੱਚਿਆ, ਕਿੰਨਾ ਨੇ? ਕਿਸ ਗੱਲੋਂ ਕਿਸ ਗੱਲੋਂ ਖਿੱਚਿਆ, ਪਤਾ ਲੱਗਿਆ?
ਇਹ ਕੋਈ ਗੱਲ ਨਹੀਂ ਦੱਸੀ ਜੀ ਉਹਨਾਂ ਨੇ, ਸਿਰਫ ਧੱਕਾ ਕੀਤਾ ਸਾਡੇ ਨਾਲ। ਸਾਡਾ ਮੁੰਡਾ ਧੱਕਾ ਕਰਕੇ ਲੈ ਕੇ ਚੱਲੇ ਸੀ। ਆਸ਼ੂ ਜੀ ਆ ਗਏ, ਹੋਰ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਪੰਜਾਬ ਪੁਲਿਸ ਦਾ ਧੱਕਾ ਨਹੀਂ ਸਹਾਂਗੇ।
ਕੀ ਲੱਗਦਾ ਕੀ ਆ ਜੀ?
ਇਹ ਇਹ ਸਾਡੇ ਨਾਲ ਧੱਕਾ ਹੋ ਰਿਹਾ ਸਿਰਫ ਇਸ ਵਜ੍ਹਾ ਕਰਕੇ ਕਿ ਸਾਡੀ ਪਾਰਟੀ ਉੱਪਰ ਜਾ ਰਹੀ ਹੈ, ਆਮ ਆਦਮੀ ਪਾਰਟੀ ਹਾਰ ਰਹੀ ਹੈ। ਆਪਣੀ ਖੁੰਦਕ ਕੱਢਣ ਵਾਸਤੇ, ਆਪਣੀ ਹਾਰ ਨੂੰ ਬਚਾਉਣ ਵਾਸਤੇ ਸਾਡੇ ਨਾਲ ਕਾਂਗਰਸ ਪਾਰਟੀ ਨਾਲ ਧੱਕਾ ਕੀਤਾ ਜਾ ਰਿਹਾ।